ਹਾਂਜੀ।
ਕਿੰਨੇ ਟਾਈਮ ਤੋਂ ਵੇਚ ਰਹੇ ਆ?
ਪਹਿਲਾਂ ਭਰਾ ਵੇਚਦੇ ਆ, ਪਤਾ ਨਹੀਂ ਕਿਹੜੀ ਦੇ ਗਿਆ ਤੇ ਕਿਹੜੀ ਨਹੀਂ ਹਨ।
ਕਿੰਨੇ ਟਾਈਮ ਤੋਂ ਵੇਚਦੇ ਨੇ? ਕਿੰਨੇ ਟਾਈਮ ਤੋਂ ਵੇਚਦੇ?
ਹੈਂ, ਪਹਿਲਾਂ।
ਕਿੰਨਾ ਟਾਈਮ ਹੋ ਗਿਆ ਵੇਚਦੇ?
ਉਹ ਬੱਬਾ ਜਿਹਾ ਜਿਹੜਾ ਨਾਲ ਆ।
ਨਹੀਂ, ਪਿਛਲੇ ਕਿੰਨੇ ਸਾਲਾਂ ਤੋਂ ਵੇਚ ਰਹੇ?
ਥੱਲੇ ਥੱਲੇ ਰਹੋ। ਮਤਲਬ ਕੌਣ ਕੌਣ
ਆਹ ਸਾਲ ਕੀ ਹੋਇਆ ਇਹ? ਸਾਲ
ਕਿੰਨੇ ਪੈਸੇ ਦੀ ਸ਼ਰਾਬ ਤੁਸੀਂ ਵੇਚਦੇ ਸੀ ਪਿੰਡ ਦੇ ਵਿੱਚ? ਮਤਲਬ ਕੌਣ ਕੌਣ ਕਰਦਾ ਇਹ ਕੰਮ? ਤੁਹਾਨੂੰ ਕੌਣ ਲਿਆ ਸ਼ਰਾਬ ਦਾ ਕੰਮ?
ਸ਼ਰਾਬ ਕਿਹਦੇ ਕੋਲ? ਜੋ ਯਾਰ, ਇੱਕ ਸਵਾਲ, ਤੁਹਾਡੇ ਘਰ ਵਾਲੇ ਦੀ ਮੌਤ ਹੋਈ।
ਥੱਲੇ ਉਤਰ ਲੈਣ ਦੋ।
ਆਹ ਉਹ ਹੀ ਪੀਂਦਾ ਤੇ ਉਹ ਹੀ ਕਰਦਾ ਸੀ।
ਨਹੀਂ, ਤੁਸੀਂ ਨਹੀਂ ਸ਼ਰਾਬ ਵੇਚਦੇ ਸੀ?
ਉਹ ਵੇਚਦਾ, ਮਾਰਦਾ ਹੀ ਸਾਨੂੰ।
ਸਾਥ ਦਿੱਤਾ ਜਾਂਦਾ ਜੀ ਆਪਣੇ ਘਰ ਵਾਲੇ ਦਾ ਸ਼ਰਾਬ।
ਕਹਿੰਦੇ ਕਿ ਥੈਲੀਆਂ ਦੇ ਵਿੱਚ ਤੁਸੀਂ ਸ਼ਰਾਬ ਵੇਚਦੇ ਸੀ, ਇਹ ਸੱਚ ਗੱਲ ਆ?
ਮਾਤਾ ਜੀ, ਤੁਹਾਡੇ ਕੋਲ ਆਪਣੇ ਘਰ ਵਾਲੇ ਦਾ ਸਾਥ ਦਿੱਤਾ ਜਾਂਦਾ ਸੀ ਸ਼ਰਾਬ
ਮਾਤਾ ਜੀ, ਸ਼ਰਾਬ ਵੇਚਣ ਦੇ ਵਿੱਚ? ਉਹ ਕਹਿੰਦੇ ਥੈਲੀਆਂ ਬਣਾ ਬਣਾ ਵੇਚਦੇ ਸੀ ਤੁਸੀਂ।
ਉਹ ਹੀ ਵੇਚਦਾ ਸੀ, ਮਾਰਦਾ ਹੀ ਸਾਨੂੰ।
ਕਿਹਨਾਂ ਨੂੰ ਮਾਰਦਾ ਸੀ?
ਸਾਨੂੰ।
ਉਹ ਤਾਂ ਹੁਣ ਆਪ ਮਰ ਗਿਆ ਉਹਦੇ।
ਜ਼ਬਰਦਸਤੀ।
ਮਾਤਾ ਬਜ਼ੁਰਗਾਂ ਥੋੜਾ ਸਾਈਡ।
ਮਰ ਗਿਆ।
ਇੱਧਰ ਲੰਘ ਲੈਣ ਦੋ ਨਾ, ਇੱਧਰ ਨੂੰ ਲੰਘ ਮਾਤਾ।
ਸ਼ਰਾਬ ਕਿਹਦੇ ਕੋਲ ਲੈਂਦੇ ਸੀ?
ਇੱਧਰ ਨੂੰ ਕਰੋ।
ਸ਼ਰਾਬ ਕਿਹਦੇ ਕੋਲ ਲੈਂਦੇ ਸੀ?
ਮਾਤਾ, ਇੱਧਰ ਨੂੰ ਕਰੋ।
ਆ ਜਿਹੜਾ ਫੜਿਆ ਉਹ ਹੀ ਦੇ ਕੇ ਗਿਆ।
ਕਿੰਨੀ ਸ਼ਰਾਬ ਦਿੰਦਾ ਸੀ?
ਹੈਂ?
ਉਧਰ ਨੂੰ ਚੱਲ, ਇਧਰ ਕਿੱਧਰ ਆਉਂਦੀ ਆ?
ਕਿੱਥੋਂ ਸ਼ਰਾਬ ਲੈਂਦੇ ਸੀ?
ਵੇ ਆ ਜਿਹੜੇ ਫੜੇ ਭਗਵਾਨ ਦੇ।
ਆ ਭਾਜੀ, ਥੋੜਾ ਲਾ ਦਿਓ।
ਮਾਤਾ, ਕਿੰਨੇ ਦੀ ਥੈਲੀ ਵੇਚਦੇ ਸ਼ਰਾਬ?
ਕਿੰਨੇ ਦੀ ਥੈਲੀ ਵੇਚਦੇ ਸੀ ਸ਼ਰਾਬ ਦੀ ਤੁਸੀਂ?
100 ਦੀ।
100 ਦੀ ਵੇਚਦੇ? ਤੇ ਤੁਹਾਨੂੰ ਪਤਾ ਵਾ ਕਿ ਕਿੰਨੇ ਲੋਕਾਂ ਦੀ ਮੌਤ ਹੋਈ? 23 ਲੋਕਾਂ ਦੀ ਮੌਤ ਹੋ ਗਈ।
ਭਰਾਵਾ, ਮੈਨੂੰ ਨਹੀਂ ਪਤਾ।
ਹਾਂ, ਤੇ ਪੁਲਿਸ ਨੇ ਫਿਰ ਤੁਹਾਨੂੰ ਕਿਉਂ ਫੜਿਆ ਜੇ ਪਤਾ ਨਹੀਂ ਤੁਹਾਨੂੰ?
ਉਹਦੇ ਬੁੱਢੇ ਦੇ ਘਰ ਨੂੰ ਗਈ।
ਹੋਰ ਪਿੰਡ ਦੇ ਵਿੱਚ ਕੌਣ ਕੌਣ ਵੇਚਦਾ?
ਵਾਲਾ ਕਿੱਥੇ ਆ?
ਪਿੰਡ 'ਚ ਕੌਣ ਕੌਣ ਵੇਚਦਾ?
ਪੂਰਾ ਹੋ ਗਿਆ ਆਪੇ ਹੀ ਪੀ ਕੇ।
ਨਹੀਂ, ਪਿੰਡ ਦੇ ਵਿੱਚ ਕੌਣ ਵੇਚਦਾ ਸੀ? ਪਿੰਡ ਦੇ ਵਿੱਚ ਕਿੰਨੇ ਲੋਕ ਸ਼ਰਾਬ ਵੇਚਦੇ ਆ?
ਪਿੰਡ ਦਾ ਨਹੀਂ ਮੈਨੂੰ ਪਤਾ।
ਮਨਾ ਕਿੰਨੀ ਕਮਾਈ ਕਰ ਚੁੱਕੇ ਹੁਣ ਤੱਕ?
ਮੈਂ ਨਹੀਂ ਕੋਈ ਵੀ ਕੀਤੀ ਭਰਾਵਾ, ਦਵਾਈ।
ਇੱਕ ਮਿੰਟ, ਮੈਂ ਰਸਤਾ ਛੱਡ ਦੋ, ਮੇਰਾ ਰਸਤਾ ਨਹੀਂ।
ਸਾਈਡ ਤੇ, ਸਾਈਡ ਤੇ,
ਉਹ ਸਾਈਡ ਤੇ। ਕਿੰਨੇ ਦਿਨ ਦਾ ਰਿਮਾਂਡ ਮਿਲਿਆ? ਬਾਈਟ ਹੈ, ਬਾਈਟ ਤੇ ਅਜੇ ਹੋਣੀ ਯਾਰ, ਅਜੇ ਨਹੀਂ ਦੇਣੀ ਬਾਈਟ।
ਮਾਨ ਥੋੜਾ ਜਿਹਾ ਯਾਰ, ਮੂੰਹ ਤੇ ਮਾਰੀ ਇਹਨੂੰ ਯਾਰ, ਕੀ ਕਰੀ ਜਾਂਦੇ ਹੋ ਯਾਰ?
ਮੂੰਹ ਤੇ ਤੇਰਾ ਮਰ।
ਇੱਕ ਮਿੰਟ, ਥੱਲੇ ਕਰ ਲਓ ਯਾਰ, ਥੱਲੇ
ਡੀਐਸਪੀ ਪੁਰਾਣਾ ਹੀ ਹੈ।
ਓ ਯਾਰ, ਮੂੰਹ ਤਾਂ ਅਗਲੇ ਕਵਰ ਕਰੀ ਜਾਂਦੇ।
ਜੀ ਸਰ।
ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ। 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਕਿੰਨਾ ਮੰਗਿਆ ਗਿਆ ਸੀ ਭਾਜੀ?
ਅਸੀਂ ਜੀ ਮੰਗਿਆ 10 ਦਿਨ ਦਾ ਮੰਗਿਆ, 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਕੀ ਮਤਲਬ?
ਟੋਟਲ ਕਿੰਨੇ ਬੰਦੇ ਪੇਸ਼ ਕੀਤੇ ਜੀ?
ਹਾਂਜੀ।
ਕਿੰਨੇ ਲੋਕੀ ਪੇਸ਼ ਕੀਤੇ ਗਏ ਜੀ?
ਹਾਲੇ ਅਸੀਂ 16 ਬੰਦੇ ਪੇਸ਼ ਕੀਤੇ ਨੇ।
16?
ਜੀ ਸਰ, ਹੋਰ ਪੈਂਡਿੰਗ ਅਰੈਸਟਾਂ ਹੈਗੀਆਂ ਨੇ।
ਅੱਜ 16?
ਜੀ।
ਜਿਹੜੇ ਉਹ ਜੈਨ ਸੀਗੇ ਪਿਓ ਪੁੱਤ ਵਾਲੇ ਪੇਸ਼ ਕਰਤੇ ਕਿ ਨਹੀਂ?
ਜੀ, ਉਹ ਆ ਰਹੇ ਨੇ ਜੀ, ਉਹ ਪੇਸ਼ ਕਰਨੇ ਹਲੇ।
ਅੱਛਾ, 16 ਪੇਸ਼ ਕਰ।
ਜੀ।
ਸਰ, ਉਹਨਾਂ ਦੀ ਕੀ ਭੂਮਿਕਾ ਰਹੀ ਹੈ?
ਜੀ, ਹਲੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਆ, ਹਲੇ ਉਹ ਕੁਝ ਗੱਲਾਂ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ।
ਸਰ, ਕਿਹੜਾ ਮਾਮਲਾ ਜਾਣੇ?
ਇਹ ਆਲਰੇਡੀ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਪੀਸੀ ਕਰ ਦਿੱਤੀ ਗਈ ਹੋਈ ਆ, ਉਹਦੇ ਵਿੱਚ ਸਾਰਾ ਕੁਝ ਬਰੀਫ ਕਰ ਦਿੱਤਾ। Thank you.
Alcohol ਦਿੱਲੀੋਂ ਆ ਰਹੀ ਸੀ ਜੀ?
ਜੀ, ਇਹ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈ। 2 ਦਿਨ ਦਾ ਰਿਮਾਂਡ ਹੈ ਜੀ, 2 ਦਿਨ ਦਾ।
ਮੁਕੱਦਮਾ ਕਿਹੜਾ ਦਰਜ ਹੋਇਆ ਸਰ?
ਮੁਕੱਦਮਾ ਜੀ ਇਹਦੇ ਅਸੀਂ 42/25 ਕਰ ਦਿੱਤਾ ਗਿਆ ਹੈ।
ਸਰ, ਕਿੰਨੇ ਜਾਣੇ ਟੋਟਲ?
ਸਰ।